ਦੇਖੋ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ ਦੇ ਸੂਟ, ਬਾਬੇ ਦੀ ਹੱਟੀ ਤੇ ਦੋ ਦੋ ਸੌ 'ਚ।
ਦੋ ਦੋ ਸੌ ਰੁਪਏ ਨੂੰ ਕਰਤੇ ਭਾਜੀ।
ਕਢਾਈਆਂ ਕੱਢੇ ਸੂਟ ਆ, ਦੋ ਦੋ ਸੌ ਹੀ ਦੇਈ ਜਾਂਦੇ ਆ, ਆ ਜਾਓ।
ਪਿਓਰ ਉਪਾੜਾ ਸਿਲਕ ਦਾ ਸੂਟ ਜਿਹੜਾ ਬਾਜ਼ਾਰ 'ਚ ਸੱਤ ਅੱਠ ਸੌ ਰੁਪਏ ਦਾ ਕੱਪੜਾ ਹੁੰਦਾ, ਆਪਾਂ ਸੂਟ ਦੇ ਨਾਲ ਦੁਪੱਟਾ ਕਰਤਾ ਭਾਜੀ ਢਾਈ ਸੌ ਰੁਪਏ।
ਦੇਖੋ, ਕੋਈ ਮੰਗਦਾ ਸੱਤ ਸੌ ਤੇ ਕੋਈ ਮੰਗਦਾ ਛੇ ਸੌ, ਬਾਬੇ ਦੀ ਹੱਟੀ ਤੇ ਢਾਈ ਸੌ 'ਚ।
ਆਹ ਚੱਕੋ ਢਾਈ ਸੌ ਭਾਜੀ,
ਆਹ ਦੇਖੋ, ਇਹਨੂੰ ਕਹਿੰਦੇ ਵੱਡੇ ਫਾਇਦੇ ਬਾਬੇ ਦੀ ਹੱਟੀ ਦੇ। ਇਦਾਂ ਦੇ ਸੁਪਰ ਸੂਟ ਸਾਢੇ ਤਿੰਨ ਸੌ 'ਚ, ਸੱਤ ਸੌ ਦੇ ਦੋ ਕਰਤੇ ਆ।
ਸਾਢੇ ਤਿੰਨ ਸੌ ਰੁਪਏ ਭਾਜੀ। ਸ਼ਿਮਰ ਦੇ ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ ਪੰਦਰਾਂ ਸੌ, ਅਠਾਰਾਂ ਸੌ, ਦੁਕਾਨਦਾਰ ਬਾਰਾਂ ਸੌ, ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਅੱਜ ਆਫਰ ਚਲਾਤੇ ਆ ਸਪੈਸ਼ਲ ਚਾਰ ਸੌ ਪੰਜਾਹ ਰੁਪਏ। ਆ ਲਓ ਭਾਜੀ, ਡਿਜੀਟਲ ਪਿਓਰ ਚ ਵਿਸਕੋਸ ਦਾ ਸੂਟ ਜਿਹੜਾ ਬਾਜ਼ਾਰ 'ਚ ਗਿਆਰਾਂ ਪਚਾਨਵੇਂ ਦੁਕਾਨਦਾਰ ਦੇ ਰਹੇ ਆ।
ਹਾਂਜੀ,
ਆ ਨੇੜੇ ਕਰਕੇ ਦਿਖਾ ਲਓ, ਚੱਕੋ ਪੰਜ ਸੌ ਰੁਪਏ। ਸਲਵਾਰ ਵਰਕ ਦਾ ਸੂਟ, ਉਹ ਵੀ ਹੈਵੀ ਡਿਜ਼ਾਈਨ, ਠੀਕ ਹੈ, ਸੈਲੀਬ੍ਰਿਟੀ ਆਰਟੀਕਲ ਹੈ, ਦੁਪੱਟਾ ਨਾਲ ਢੇਰਾਂ ਦਾ ਢੇਰ ਭਾਜੀ। ਆ ਦੇਖੋ, ਬਾਰਾਂ ਪਚਾਨਵੇਂ, ਪੰਦਰਾਂ ਪਚਾਨਵੇਂ ਦਾ ਸੂਟ ਆ ਰੱਖਦਾ, ਕੋਈ ਚੱਕ ਲਓ ਸੂਟ ਸੱਤ ਸੌ ਰੁਪਏ ਭਾਜੀ। ਆ ਲੋ ਜੀ, ਪਿਓਰ ਮਸਲੀਨ ਦੇ ਡਿਜ਼ਾਈਨਰ ਪੰਦਰਾਂ ਪੰਦਰਾਂ ਸੌ ਦੇ ਔਰਗੈਂਜ਼ਾ ਦੇ ਦੁਪੱਟੇ ਦੇ ਹੈਵੀ ਸੂਟ, ਰੰਗ ਡਿਜ਼ਾਈਨ ਹੋਰ ਮਿਲ ਜਾਣਗੇ। ਧਮਾਕਾ ਕਰਦਾ ਭਾਜੀ, ਦੇਖੋ ਛੇ ਸੌ ਰੁਪਏ,
ਆਹ ਤੁਸੀਂ ਚੈੱਕ ਕਰ ਲਓ ਗਹਿਣੇ ਵਰਗੇ ਸੂਟ, ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਆ।
ਪੰਜ ਸੌ ਪੰਜਾਹ ਰੁਪਏ,
ਪੰਦਰਾਂ ਸੌ ਸਤਾਰਾਂ ਸੌ ਦਾ ਬਾਜ਼ਾਰ ਜੇ ਤੁਸੀਂ ਸਾਢੇ ਪੰਜ ਸੌ ਦੇ ਸੂਟ ਦੇ ਦਿੱਤਾ ਸਿਰਫ।
ਚੱਕੋ ਪੰਜ ਸੌ ਪੰਜਾਹ ਰੁਪਏ। ਆ ਘੇਰੇ ਦਾ ਲੈਸ ਦਿਖਾਓ ਤੇ ਕਢਾਈ ਦਿਖਾਓ, ਸੱਤ ਸੌ ਰੁਪਏ ਦੀ ਕੱਲਾ ਕਾਲਾ ਸੂਟ ਭਾਜੀ, ਨੇਰੀ ਲਿਆਤੀ। ਆ ਲੋ ਭਾਜੀ, ਟੋਟਲ ਹੈਂਡ ਵਰਕ ਦੇ ਨਾਲ ਡਿਜੀਟਲ ਮੜਾਲ ਦੇ ਪਿਓਰ ਦੇ ਵਿਸਕੋਸ ਦੇ ਸੂਟ, ਠੀਕ ਹੈ, ਸੋਲਾਂ ਸੌ ਪਝੱਤਰ ਵਾਲਾ ਸੂਟ ਨੌ ਸੌ ਰੁਪਏ ਕਰਤਾ। ਪਿਓਰ ਖੀਨ ਖਾਬ ਕੋਟਨ ਦੇ ਉੱਪਰ ਕਲਕੱਤੇ ਦਾ ਆਰਟੀਕਲ ਆ, ਦੁਪੱਟਾ ਦੇਖੋ ਨਾਲ ਆ, ਬਾਈ ਬਾਈ ਸੌ ਦਾ ਸੂਟ ਸੇਲ ਚਲਾਤਾ, ਆ ਚੱਕੋ ਅੱਠ ਸੌ ਰੁਪਏ,
ਲਓ, ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਲੁੱਟ ਕਰਤੀ ਜਮਾ ਹੀ ਖਤਮ, ਤੇਰਾਂ ਸੌ ਰੁਪਏ ਚ ਲੈ ਜਾਓ। ਡਾਇਮੰਡ ਦੇ ਨਾਲ ਓਵਰਲੋਡਡ ਪੀਸ ਆ, ਓਵਰਲੋਡਡ ਪੀਸ ਡਾਇਮੰਡ ਦਾ ਪੱਚੀ ਸੌ ਵਾਲਾ ਤੇਰਾਂ ਸੌ ਰੁਪਏ ਚ ਕਰਤਾ।
ਤੇਰਾਂ ਸੌ ਰੁਪਏ ਧਮਾਕਾ ਪਾਤਾ ਭਾਜੀ। ਆ ਜਾਓ ਬਾਬੇ ਦੀ ਹੱਟੀ ਦੇ ਵੱਡੇ ਫੇਰੇ
ਚਲੋ ਜੀ, ਅੱਜ ਦਿਨ ਸ਼ਨੀਵਾਰ ਤੇਈ ਅਗਸਤ ਆ, ਸਵੇਰ ਤੋਂ ਸ਼ਾਮ ਤੱਕ ਆ ਦੇਖੋ ਵੱਡੇ ਮੇਲੇ ਲੱਗੀ ਜਾਂਦੇ ਆ। ਬਾਬਾ ਜੀ, ਸ਼ਨੀਵਾਰ ਦਾ ਵੱਡਾ ਵਾਅਦਾ ਕੀਤਾ ਸੀ ਤੁਸੀਂ ਵੀ ਗਿਫਟ ਦੇਣੇ ਲੋਕਾਂ ਨੂੰ ਅੱਜ ਸੂਟਾਂ ਦੇ ਰੇਟਾਂ 'ਚ।
ਭਾਜੀ, ਸੂਟਾਂ ਦੇ ਰੇਟਾਂ 'ਚ ਬਹੁਤ ਵੱਡਾ ਗਿਫਟ ਦੇਣ ਜਾ ਰਹੇ ਹਾਂ। ਤੇ ਪਹਿਲਾਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਚਲਦੀ ਵੀਡੀਓ ਕਰ ਦੋ ਦੱਬ ਕੇ ਸ਼ੇਅਰ, ਤੇ ਐਤਵਾਰ ਕੱਲ ਸਵੇਰੇ ਨੌ ਵਜੇ ਆ ਜਾਣਾ, ਵੱਡਾ ਬੈਨੀਫਿਟ ਕਰਨ ਜਾ ਰਹੇ ਹਾਂ ਭਾਜੀ। ਬ੍ਰਾਂਡ ਦੇ ਸੂਟ ਆ ਕਢਾਈ ਕੀਤੇ, ਰੇਟਾਂ ਦੇ ਧਮਾਕੇ ਦੇਣ ਜਾ ਰਹੇ ਹਾਂ ਭਾਜੀ ਮੈਂ।
ਹਾਂਜੀ
ਇਹਦੇ ਨਾਲ ਨਾਲ ਨੈਚੁਰਲ ਕਰੇਵ ਦੇ ਸੂਟ ਵੀ ਦੇਣ ਜਾ ਰਹੇ ਹਾਂ। ਆ ਲੋ ਭਾਜੀ ਪੀਸ, ਆਹ ਦੇਖੋ ਦੁਪੱਟਾ, ਇੱਕ ਅੱਧਾ ਸੂਟ ਨਹੀਂ ਭਾਜੀ, ਕੁਆਂਟੀਟੀ ਦੱਸੋ ਕਿੰਨੀ ਚਾਹੀਦੀ ਹੈ, ਵੇਚਣ ਵਾਲਿਆਂ ਵਾਸਤੇ ਵੱਡੀ ਆਫਰ ਹੈ।
ਹਾਂਜੀ,
ਪੂਰੇ ਪੰਜਾਬ ਦਾ ਧਮਾਕਾ, ਦੋ ਸੌ ਰੁਪਏ ਦਾ ਸੂਟ ਕਰਤਾ ਭਾਜੀ,
ਆਹ ਦੇਖੋ, ਜਿਹੜੇ ਬਾਜ਼ਾਰ 'ਚ ਪੰਜ ਪੰਜ ਸੌ ਦੇ ਸੂਟ, ਬਾਬੇ ਦੀ ਹੱਟੀ ਤੇ ਦੋ ਦੋ ਸੌ 'ਚ।
ਦੋ ਦੋ ਸੌ ਰੁਪਏ ਨੂੰ ਕਰਤੇ ਭਾਜੀ।
ਕਢਾਈਆਂ ਕੱਢੇ ਸੂਟ ਆ, ਦੋ ਦੋ ਸੌ ਹੀ ਦੇਈ ਜਾਂਦੇ ਆ। ਆ ਜਾਓ, ਅੱਜ ਸ਼ਨੀਵਾਰ ਤੇ ਕੱਲ ਐਤਵਾਰ, ਬਹੁਤ ਵੱਡਾ ਫਾਇਦਾ।
ਭਾਜੀ ਬਹੁਤ ਵੱਡਾ ਫਾਇਦਾ ਕਰ ਰਹੇ ਆ ਪੰਜਾਬ 'ਚ ਭੈਣਾਂ ਭਰਾਵਾਂ ਦਾ, ਕੱਪੜੇ ਦੀ ਕਰਾਤੀ ਹੈ ਲੁੱਟ ਬੰਦ, ਪੰਜ ਪੰਜ ਸੌ ਵਾਲਾ ਸੂਟ ਕਰਤਾ ਦੋ ਸੌ ਰੁਪਏ।
ਆਹ ਤੁਸੀਂ ਚੈੱਕ ਕਰ ਲਓ, ਸੂਟਾਂ ਦਾ ਪੈ ਗਿਆ ਮੀਂਹ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਤੁਸੀਂ ਦੇਣ ਲੈਣ ਕਰਨਾ, ਦਾਜ ਦੇ ਕੱਪੜਿਆਂ ਨਾਲ ਆ ਜਾਓ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ, ਜਲੰਧਰ ਸ਼ਹਿਰ, ਜਿੱਥੇ ਦੋ ਦੋ ਸੌ ਚ ਪੰਜ ਪੰਜ ਸੌ ਵਾਲੇ ਸੂਟ, ਹਜ਼ਾਰ ਬਾਰਾਂ ਸੌ ਵਾਲੇ ਸੂਟ ਸਾਢੇ ਚਾਰ ਸੌ ਚ ਵੀ ਦੇਵਾਂਗੇ
ਆਹ ਦੇਖੋ ਭਾਈ, ਆਹ ਲੋ ਭਾਜੀ, ਉਪਾੜਾ ਸਿਲਕ ਦਾ ਸੂਟ ਭਾਜੀ, ਕੱਪੜਾ ਕੀ ਉਪਾੜਾ ਸਿਲਕ, ਪਿਓਰ ਉਪਾੜਾ ਸਿਲਕ ਦਾ ਸੂਟ, ਜਿਹੜਾ ਬਾਜ਼ਾਰ 'ਚ ਸੱਤ ਅੱਠ ਸੌ ਰੁਪਏ ਦਾ ਕੱਪੜਾ ਹੁੰਦਾ, ਆਪਾਂ ਸੂਟ ਦੇ ਨਾਲ ਦੁਪੱਟਾ ਕਰਤਾ ਭਾਜੀ ਢਾਈ ਸੌ ਰੁਪਏ।
ਜੀ। ਹਾਂਜੀ, ਦੇਖੋ, ਕੋਈ ਮੰਗ ਰਿਹਾ ਸੱਤ ਸੌ ਦੇ, ਕੋਈ ਮੰਗ ਰਿਹਾ ਛੇ ਸੌ, ਬਾਬੇ ਦੇ ਹੱਟੀ ਢਾਈ ਸੌ ਚ ਪੰਜ ਸੌ ਦੇ ਦੋ ਸੂਟ ਚੱਕੋ, ਪੰਜ ਸੌ ਦੇ ਦੋ ਸੂਟ, ਕਢਾਈਆਂ ਕੱਢੇ ਗਲੇ ਢਾਈ ਢਾਈ ਸੌ ਦੇ ਵਿੱਚ ਕਰਦੇ ਆ।
ਆਹ ਦੇਖੋ ਢਾਈ ਸੌ ਰੁਪਏ ਭਾਜੀ, ਢਾਈ ਢਾਈ ਸੌ ਰੁਪਏ ਕਰਤੇ ਭਾਜੀ। ਦੇਖੀ ਚਲੋ, ਚੀਜ਼ਾਂ ਇੱਕ ਤੋਂ ਇੱਕ ਆ ਰਹੀਆਂ ਨੇ। ਆਹ ਦੇਖੋ, ਨੈਕ ਲਾਈਨ ਤੇ ਪੂਰੀ ਕਢਾਈ ਕੀਤਾ, ਚਿਕਨ ਵਰਕ, ਫੁੱਲ ਘੇਰਾ, ਨਾਲੇ ਪ੍ਰਿੰਟਡ ਪਿਓਰ ਕੈਮਰਿਕ ਦੀ ਸਲਵਾਰ ਤੇ ਦੁਪੱਟਾ ਨਾਲ ਭਾਜੀ, ਉਹ ਵੀ ਕੋਟਨ ਦਾ। ਚੀਜ਼ਾਂ ਤੁਹਾਡੇ ਸਾਹਮਣੇ ਦਿਖਾ ਰਿਹਾ ਨਵੀਆਂ ਤੋਂ ਨਵੀਆਂ। ਆਹ ਲੋ ਪੰਜ ਸੌ ਪਝੱਤਰ ਵਾਲਾ ਸੂਟ, ਆਹ ਚੱਕੋ ਸਾਢੇ ਤਿੰਨ ਸੌ ਰੁਪਏ ਕਰਤਾ ਜੀ,
ਆਹ ਦੇਖੋ, ਇਹਨੂੰ ਕਹਿੰਦੇ ਵੱਡੇ ਫਾਇਦੇ ਬਾਬੇ ਦੀ ਹੱਟੀ ਦੇ। ਇਦਾਂ ਦੇ ਸੁਪਰ ਸੂਟ ਸਾਢੇ ਤਿੰਨ ਸੌ ਚ, ਸੱਤ ਸੌ ਦੇ ਦੋ ਕਰਤੇ ਆ, ਕੋਈ ਛੇ ਸੌ ਮੰਗਦਾ, ਕੋਈ ਸੱਤ ਸੌ।
ਸਾਢੇ ਤਿੰਨ ਸੌ ਰੁਪਏ, ਸਾਢੇ ਤਿੰਨ ਸੌ ਰੁਪਏ ਭਾਜੀ। ਆ ਦੇਖੋ ਧਮਾਕੇ ਦੇਖੋ, ਰੰਗ ਦੇਖੋ।
ਦੇਖੋ ਰੰਗ, ਰੰਗ ਵੀ ਬੜੇ ਸੋਹਣੇ ਆ, ਸਾਢੇ ਤਿੰਨ ਤਿੰਨ ਸੌ ਚ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ ਬਹੁਤ ਵੱਡਾ ਫਾਇਦਾ, ਪਰ ਐਤਵਾਰ ਨੂੰ ਵੱਡੀ ਸੇਲ, ਹੋਰ ਬਹੁਤ ਵੱਡੇ ਫਾਇਦੇ ਹੋਣੇ ਆ।
ਜਿਨ੍ਹਾਂ ਭੈਣ ਭਰਾਵਾਂ ਨੇ ਵੇਚਣ ਲਈ ਕੱਪੜਾ ਲੈਣਾ, ਜੰਮੂ ਤੋਂ ਬਿਲੋਂਗ ਕਰ ਰਿਹਾ, ਪਠਾਨਕੋਟ ਤੋਂ ਬਿਲੋਂਗ ਕਰ ਰਿਹਾ, ਹਰਿਆਣਾ, ਜੀਂਦ, ਅੰਬਾਲਾ, ਪਠਾਨਕੋਟ, ਬਠਿੰਡਾ, ਬਈ ਖੁੱਲਾ ਸੱਦਾ ਸਾਰਿਆਂ ਨੂੰ, ਇੱਕ ਰੁਪਏ ਦਾ ਘਾਟਾ ਨਹੀਂ। ਜਿਹੜਾ ਕੱਪੜਾ ਤੁਸੀਂ ਲੈ ਕੇ ਜਾਓਗੇ, ਕੋਈ ਚਾਰ ਮੁੱਠੇ ਲੈਣ ਦੀ ਲੋੜ ਨਹੀਂ, ਅੱਠ ਮੁੱਠੇ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਸੂਟ ਤੁਸੀਂ ਡਿਜ਼ਾਈਨ ਵਾਈਜ਼ ਆਪਣੀ ਮਨ ਪਸੰਦ ਦਾ ਲੈ ਜਾਓ।
ਦੇਖੋ, ਇੱਥੇ ਕੋਈ ਸ਼ਰਤ ਹੀ ਹੈ ਨਹੀਂ ਬਈ ਸਾਡੇ ਕੋਲੋਂ ਚਾਰ ਚਾਰ ਲੈ ਕੇ ਜਾਓ, ਭਾਵੇਂ ਇੱਕ ਲੈ ਜਾਓ, ਭਾਵੇਂ ਦੋ ਲੈ ਜਾਓ, ਭਾਵੇਂ ਲੈ ਜਾਓ ਚਾਰ। ਹੋਲਸੇਲ ਰੇਟਾਂ ਤੇ ਕੱਪੜਾ ਮਿਲਣਾ, ਰੇਟ ਮਿੱਟੀ ਦੇ ਭਾਅ।
ਆਹ ਦੇਖੋ ਡਿਜ਼ਾਈਨ ਭਾਜੀ, ਆਲ ਓਵਰ ਸੂਟ ਨਾਲ ਉੱਪਰ ਕਢਾਈ, ਦੁਪੱਟਾ ਫੁੱਲ ਸੈਟ ਢਾਈ ਮੀਟਰ, ਕੱਪੜਾ ਪੰਜ ਮੀਟਰ ਪੂਰਾ, ਛੇ ਸੌ ਪਝੱਤਰ ਦਾ ਸੂਟ ਚਾਰ ਸੌ ਰੁਪਏ ਕਰਤਾ ਭਾਜੀ।
ਆ ਲਓ, ਸੱਤ ਅੱਠ ਸੌ ਦਾ ਸੂਟ ਵੀ ਚਾਰ ਸੌ ਰੁਪਏ ਚ, ਚਾਰ ਚਾਰ ਸੌ ਰੁਪਏ ਚ ਦੇ ਰਹੇ ਆ। ਇਹਦੇ ਵਿੱਚ ਰੰਗ ਵੀ ਕਾਫੀ ਆ
ਡਿਜ਼ਾਈਨ ਵੀ ਬੜੇ ਆ। ਆਹ ਦੇਖੋ ਭਾਜੀ ਹੈਂਡ ਵਰਕ, ਨੌ ਸੌ ਪਝੱਤਰ ਵਾਲਾ ਸੂਟ ਵੀ ਚਾਰ ਸੌ ਰੁਪਏ ਕਰਤਾ ਭਾਜੀ, ਦੇ ਲਓ ਫਟਾਫਟ। ਆਹ ਲਓ ਜੀ ਭਾਜੀ ਚਾਰ ਚਾਰ ਸੌ ਰੁਪਏ।
ਬਾਈ, ਇਹਦਾ ਹੈਵੀ ਡਿਜ਼ਾਈਨ ਆ, ਗਲੇ ਤੇ ਵੀ ਕੰਮ ਆ।
ਦੇਖੋ ਤੁਸੀਂ ਸਪੀਡ ਦੇਖੋ ਭਾਜੀ, ਕੱਪੜਾ ਆ ਰਿਹਾ ਨੇ, ਜਾ ਕਿੱਦਾਂ ਰਿਹਾ।
ਦੇਖੋ
ਭੈਣਾਂ ਭਰਾਵਾਂ ਲਈ ਰੋਜ਼ ਨਵੇਂ ਡਿਜ਼ਾਈਨ, ਨਵੇਂ ਕੱਪੜੇ, ਬਾਬੇ ਦੀ ਹੱਟੀ ਧਮਾਕੇ ਪਾਤੇ ਭਾਜੀ।
ਦੇਖੋ ਸੂਟਾਂ ਦੇ ਸੂਟਾਂ ਦਾ ਮੀਂਹ ਵਰ ਗਿਆ, ਮਸ਼ੀਨ ਵਾਂਗੂ ਕੱਪੜਾ ਵਿਕਦਾ ਬਾਬੇ ਦੀ ਹੱਟੀ ਤੇ, ਕਿਉਂਕਿ ਰੇਟ ਬਹੁਤ ਘੱਟ ਆ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਚੱਕੋ ਚਾਰ ਸੌ ਦੇ ਵਿੱਚ। ਇਸ ਲਈ ਕਹਿੰਦੇ ਆ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਹੋਲਸੇਲਰ ਸਾਰੇ ਆ ਜਾਓ। ਫੇਰੀ ਲਾਉਣ ਵਾਲਿਆਂ ਦੇ ਵੀ ਵੱਡੇ ਫਾਇਦੇ, ਬੁਟੀਕਾਂ ਚਲਾਉਣ ਵਾਲਿਆਂ ਦੇ ਵੀ ਵੱਡੇ ਫਾਇਦੇ ਤੇ ਦਾਜਬਰੀ ਵਾਲਿਆਂ ਦਾ ਵੀ ਵੱਡਾ ਫਾਇਦਾ।
ਜਿਨ੍ਹਾਂ ਭੈਣ ਭਰਾਵਾਂ ਨੇ ਘਰ ਬੈਠਿਆਂ ਬਿਜ਼ਨਸ ਸ਼ੁਰੂ ਕਰਨਾ, ਮੈਂ ਗਰੰਟੀ ਨਾਲ ਕਹਿ ਰਿਹਾ, ਸਿਰਫ ਪ੍ਰੋਫਿਟ ਕਮਾਓਗੇ, ਲੋਸ ਅਸੀਂ ਹੋਣ ਨਹੀਂ ਦਾਂਗੇ। ਸੈੱਟ ਵਾਈਜ਼ ਵੀ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਪੂਰੇ ਪੰਜਾਬ ਨਾਲੋਂ ਸਸਤਾ ਕੱਪੜਾ ਬਾਬੇ ਦੀ ਹੱਟੀ ਤੇ। ਆਹ ਦੇਖੋ ਪਿਓਰ ਨੈਚੁਰਲ ਕਰੇਪ ਦਾ ਸੂਟ, ਚੁੰਨੀ ਨਾਲ ਫੁੱਲ ਚਨੌਨ ਦੀ ਭਾਜੀ, ਸ਼ਿਮਰ ਦੇ ਹੈਵੀ ਸੂਟ, ਜਿਹੜੇ ਬਾਜ਼ਾਰਾਂ 'ਚ ਪੰਦਰਾਂ ਸੌ, ਅਠਾਰਾਂ ਸੌ, ਦੁਕਾਨਦਾਰ ਬਾਰਾਂ ਸੌ। ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਅੱਜ ਆਫਰ ਚਲਾਤੇ ਆ ਸਪੈਸ਼ਲ ਚਾਰ ਸੌ ਪੰਜਾਹ ਰੁਪਏ। ਆ ਲੋ,
ਆਹ ਦੇਖੋ, ਇਹਨੂੰ ਵੱਡੇ ਫਾਇਦੇ ਕਹਿੰਦੇ ਆ।
ਆ ਚੱਕੋ ਚਾਰ ਸੌ ਪੰਜਾਹ ਰੁਪਏ,
ਪੰਦਰਾਂ ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ ਵਾਲਾ ਸੂਟ ਵੀ ਚਾਰ ਸੌ ਪੰਜਾਹ ਚ, ਪੰਦਰਾਂ ਸੌ ਵਾਲਾ ਸੂਟ ਚਾਰ ਸੌ ਪੰਜਾਹ ਚ।
ਆ ਚੱਕੋ ਚਾਰ ਸੌ ਪੰਜਾਹ ਰੁਪਏ, ਆ ਲੋ ਚਾਰ ਸੌ ਪੰਜਾਹ ਰੁਪਏ, ਚਾਰ ਸੌ ਪੰਜਾਹ ਰੁਪਏ, ਚਾਰ ਸੌ ਪੰਜਾਹ ਰੁਪਏ ਭਾਜੀ।
ਆਹ ਦੇਖੋ ਫਾਇਦੇ ਸੂਟਾਂ ਦੇ ਪਿੱਛੇ ਫਾਇਦੇ ਹੋ ਰਹੇ ਲੋਕਾਂ ਦੇ। ਚਾਰ ਸੌ ਪੰਜਾਹ ਚ ਪੰਦਰਾਂ ਸੌ ਵਾਲਾ ਸੂਟ, ਇਹਨੂੰ ਕਹਿੰਦੇ ਫਾਇਦਾ। ਵਿਆਹ ਚਾਲੀ ਦਾਜਪੁਰ ਦਾ ਕੱਪੜਾ ਪੰਜਾਹ ਹਜ਼ਾਰ ਵਾਲਾ ਜਿਹੜਾ ਬਾਜ਼ਾਰ ਇੱਥੇ ਵੀਹ ਹਜ਼ਾਰ ਦੇ ਕੇ ਭੇਜਾਂਗੇ, ਕਿਉਂਕਿ ਇਹ ਦੇਖੋ ਤੁਹਾਡੇ ਸਾਹਮਣੇ ਝੋਲੇ।
ਜੇ ਭਾਜੀ ਕੱਪੜਾ ਵੇਚ ਰਹੇ ਆ ਸਸਤਾ ਤੇ ਭੈਣ ਭਰਾ ਐਵੇਂ ਨਹੀਂ ਥੈਲੇ ਭਰ ਰਹੇ, ਕਿਉਂਕਿ ਇਹ ਅਲੱਗ-ਅਲੱਗ ਸ਼ਹਿਰ ਤੋਂ ਆਏ ਆ ਤੇ ਉੱਥੇ ਹੁੰਦੀ ਰੇਟਾਂ ਦੀ ਲੁੱਟ ਤੇ ਆਪਾਂ ਦੇ ਰਹੇ ਆ ਵੱਡਾ ਫਾਇਦਾ।
ਹਾਂਜੀ, ਦੇਖੋ ਕੋਈ ਅੰਮ੍ਰਿਤਸਰ ਤੋਂ ਆਇਆ, ਕੋਈ ਜੰਮੂ ਤੋਂ ਆਇਆ, ਕੋਈ ਹਿਮਾਚਲ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ ਤੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਆਇਆ। ਤੁਸੀਂ ਦੇਖ ਲਓ ਫਾਇਦੇ ਹੋ ਰਹੇ ਆ। ਸਵੇਰੇ ਇੱਥੇ ਨੌ ਵਜੇ ਤੋਂ ਰਸ਼ ਪੈਣਾ ਸ਼ੁਰੂ ਹੋ ਜਾਂਦਾ।
ਭਾਜੀ ਆ ਪੀਸ ਦੇਖੋ, ਹੈਂਡ ਵਰਕ ਬਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਆਪਾਂ ਦੇ ਰਹੇ ਆ ਸਾਢੇ ਚਾਰ ਸੌ ਰੁਪਏ ਭਾਜੀ।
ਆਹ ਦੇਖੋ ਸਾਢੇ ਚਾਰ ਸੌ ਚੈਲੰਜ ਆ ਪੂਰੇ ਇੰਡੀਆ ਦਾ, ਜੇ ਕੋਈ ਇਹ ਰੇਟ ਤੇ ਦੇ ਦੇਵੇ।
ਆਹ ਚੱਕੋ ਸਾਢੇ ਚਾਰ ਸੌ ਭਾਜੀ, ਦੇਖੋ
ਜਿਹੜਾ ਮਰਜ਼ੀ ਰੰਗ ਲੈ ਜਾਓ, ਡਿਜ਼ਾਈਨ ਲੈ ਜਾਓ, ਚਾਰ ਸੌ ਪੰਜਾਹ
ਆ ਲੋ ਭਾਜੀ ਸਾਢੇ ਚਾਰ ਸੌ।
ਭਰ ਲਓ ਝੋਲੇ। ਸਾਢੇ ਚਾਰ ਸੌ ਦੇ ਵਿੱਚ ਦੇ ਰਹੇ ਆ ਪੰਦਰਾਂ ਪੰਦਰਾਂ ਸੌ ਵਾਲੇ ਸੂਟ। ਰੈੱਡ ਸੂਟ ਆਹ ਦੇਖੋ, ਰੈੱਡ ਸੂਟ ਦੋ ਦੋ ਹਜ਼ਾਰ ਵਾਲਾ ਰੈੱਡ ਸੂਟ ਚਾਰ ਸੌ ਪੰਜਾਹ ਦੇ ਵਿੱਚ।
ਆਹ ਦੇਖੋ ਭਾਜੀ ਸੂਟ, ਓਏ ਹੋਏ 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 ਹੋਏ, ਐਦਾਂ ਦੇ ਸੂਟ ਭਾਜੀ
ਬੁਲਬੁਲ ਦੇ ਬੱਚੇ ਵਰਗੇ ਸੂਟ ਆ ਦੇਖੋ, ਇਹ ਵੀ ਬਾਜ਼ਾਰ 'ਚ ਸਤਾਰਾਂ ਸੌ ਅਠਾਰਾਂ ਸੌ, ਪਰ ਚਾਰ ਸੌ ਪੰਜਾਹ ਦੇ ਵਿੱਚ
ਚਾਰ ਸੌ ਪੰਜਾਹ ਚ ਭਾਜੀ ਖਾਨੇ ਖਾਲੀ ਕਰਤੇ ਆ।
ਲੈ ਜਾਓ।
ਆਹ ਚੱਕੋ ਸਾਢੇ ਚਾਰ ਸੌ।
ਚਾਰ ਸੌ ਪੰਜਾਹ 'ਚ ਲੈ ਜਾਓ, ਚਾਰ ਸੌ ਪੰਜਾਹ ਦੇ ਵਿੱਚ।
ਆ ਲੋ ਭਾਜੀ ਡਿਜੀਟਲ ਪਿਓਰ ਚ ਵਿਸਕੋਸ ਦਾ ਸੂਟ ਜਿਹੜਾ ਬਾਜ਼ਾਰ ਚ ਗਿਆਰਾਂ ਪਚਾਨਵੇਂ ਦੁਕਾਨਦਾਰ ਦੇ ਰਹੇ ਆ।
ਹਾਂਜੀ,
ਆ ਨੇੜੇ ਕਰਕੇ ਦਿਖਾ ਲਓ, ਚੱਕੋ ਪੰਜ ਸੌ ਰੁਪਏ। ਆ ਲੋ ਜੀ
ਆਹ ਦੇਖੋ ਬਾਰਾਂ ਬਾਰਾਂ ਸੌ ਵਾਲੇ ਸੂਟ ਪੰਜ ਪੰਜ ਸੌ 'ਚ। ਇੱਕ ਇੱਕ ਸੂਟ ਪਿੱਛੇ ਲੜਾਈ ਹੋ, ਕਹਿੰਦਾ ਮੈਂ ਲੈਣਾ, ਕਹਿੰਦੇ ਮੈਂ ਲੈਣਾ। ਪੰਜ ਪੰਜ ਸੌ ਦਾ ਢੇਰ ਲਾਤਾ ਸੂਟਾਂ ਦਾ, ਚੱਕ ਲਓ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਪੰਜ ਪੰਜ ਸੌ ਦੇ ਵਿੱਚ, ਪੰਜ ਪੰਜ ਸੌ ਦੇ ਵਿੱਚ ਦੇ ਦੇਣੀਆਂ ਚੀਜ਼ਾਂ।
ਸਲਵਾਰ ਵਰਕ ਦਾ ਸੂਟ, ਉਹ ਵੀ ਹੈਵੀ ਡਿਜ਼ਾਈਨ, ਠੀਕ ਹੈ, ਸੈਲੀਬ੍ਰਿਟੀ ਆਰਟੀਕਲ ਹੈ, ਦੁਪੱਟਾ ਨਾਲ ਢੇਰਾਂ ਦਾ ਢੇਰ ਭਾਜੀ। ਆ ਦੇਖੋ ਬਾਰਾਂ ਪਚਾਨਵੇਂ, ਪੰਦਰਾਂ ਪਚਾਨਵੇਂ ਦਾ ਸੂਟ ਆ ਰੱਖਦਾ ਕੋਈ, ਚੱਕ ਲਓ ਸੂਟ ਸੱਤ ਸੌ ਰੁਪਏ ਭਾਜੀ,
ਦੇਖੋ ਕਿਸੇ ਨੇ ਵੀ ਬੁਟੀਕ ਵਾਲਾ ਸੂਟ ਦੋ ਹਜ਼ਾਰ ਤੋਂ ਘੱਟ ਨਹੀਂ ਦੇਣਾ, ਸਤਾਰਾਂ ਸੌ ਤੋਂ ਘੱਟ ਨਹੀਂ ਦੇਣਾ, ਪਰ ਇੱਥੇ ਦੇਤਾ ਸੱਤ ਸੌ ਰੁਪਏ 'ਚ। ਫੋਟੋ ਵਾਲਾ ਪੀਸ, ਬੁਟੀਕ ਵਾਲਾ ਪੀਸ ਸੱਤ ਸੌ 'ਚ।
ਸੱਤ ਸੌ ਰੁਪਏ ਚ ਭਾਜੀ, ਸੱਤ ਸੌ ਰੁਪਏ ਚ ਜਿੰਨੇ ਮਰਜ਼ੀ ਡਿਜ਼ਾਈਨ ਲਓ ਸੱਤ ਸੌ ਰੁਪਏ ਚ।
ਰੰਗ ਵੀ ਬਹੁਤ ਇਹਦੇ ਵਿੱਚ, ਡਿਜ਼ਾਈਨ ਵੀ ਬਹੁਤ ਸਾਰੇ ਇਹਦੇ ਵਿੱਚ, ਸਿਰਫ ਸੱਤ ਸੌ ਰੁਪਏ 'ਚ ਦੇ ਦੇਣਾ ਵੀ।
ਆਹ ਲਓ ਭਾਜੀ ਪੀਸ ਪਿਓਰ ਕੈਮਰਿਕ ਦੇ ਉੱਪਰ ਘੇਰੇ ਦੀ ਕਢਾਈ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ ਦੇਣ ਜਾ ਰਹੇ ਆ। ਮਾਲ ਜਿੰਨਾ ਮਰਜ਼ੀ ਚੱਕੋ, ਕੱਪੜੇ ਦੇ ਰੰਗ ਤੱਕ ਦੀ ਗਾਰੰਟੀ ਹੈ।
ਗਾਰੰਟੀ ਰੰਗ ਦੀ।
ਹਾਂਜੀ, ਛੇ ਸੌ ਪਝੱਤਰ, ਸੱਤ ਸੌ ਪੱਚੀ ਦੁਕਾਨਦਾਰ ਵੇਚ ਰਹੇ ਆ, ਚਾਰ ਸੌ ਰੁਪਏ ਕਰਤੇ ਭਾਜੀ,
ਲਓ ਆਹ ਦੇਖੋ, ਰੰਗਾਂ ਦੀ ਵੀ ਗਾਰੰਟੀ ਆ, ਡਿਜ਼ਾਈਨ ਵੀ ਜ਼ਿਆਦਾ ਆ, ਵੈਰਾਈਟੀ ਵਧੀਆ। ਅੱਠ ਸੌ ਵਾਲਾ ਸੂਟ ਚਾਰ ਸੌ ਚ, ਚਾਰ ਸੌ ਦੇ ਵਿੱਚ ਦੇਤਾ, ਜਿਹੜਾ ਮਰਜ਼ੀ ਚੱਕ ਲਓ, ਕਿਸੇ ਨੇ ਦੇਣਾ ਨਹੀਂ ਇਹ ਰੇਟ ਤੁਹਾਨੂੰ।
ਚਾਰ ਸੌ ਰੁਪਏ ਦਾ ਸੂਟ ਭਾਜੀ। Full pure tie and dye digital ਦੁਪੱਟਾ ਨਾਲ ਬਾਰਾਂ ਕਿਲੋ ਦੀ ਵਿਸਕੋਸ ਦਾ ਸੂਟ, ਡਿਜ਼ਾਈਨਰ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਧਮਾਕਾ, ਚੱਕੋ ਪੰਜ ਪੰਜ ਸੌ ਰੁਪਏ।
ਆ ਵੀ ਲੈ ਜਾਓ ਪੰਜ ਪੰਜ ਸੌ ਚ,
ਪਿਓਰ ਕਾਟਨ ਦੇ ਉੱਪਰ ਵਿਸਕੋਸ ਦੇ ਸੂਟ ਪੰਜ ਪੰਜ ਸੌ ਰੁਪਏ।
ਜਿੰਨਾ ਮਰਜ਼ੀ ਕੱਪੜਾ ਲੈ ਜਾਓ ਫ੍ਰੀ ਦੇ ਪਾ, ਪੰਜ ਪੰਜ ਸੌ ਦੇ ਵਿੱਚ ਬ੍ਰਾਂਡਡ ਪੀਸ ਦੇ ਰਹੇ ਆ, ਬ੍ਰਾਂਡਡ ਪੀਸ।
ਆ ਲੋ ਜੀ, ਪਿਓਰ ਮਸਲੀਨ ਦੇ ਡਿਜ਼ਾਈਨਰ ਪੰਦਰਾਂ ਪੰਦਰਾਂ ਸੌ ਦੇ ਔਰਗੈਂਜ਼ਾ ਦੇ ਦੁਪੱਟੇ ਦੇ ਹੈਵੀ ਸੂਟ, ਰੰਗ ਡਿਜ਼ਾਈਨ ਹੋਰ ਮਿਲ ਜਾਣਗੇ। ਧਮਾਕਾ ਕਰਦਾ ਭਾਜੀ, ਚੱਕੋ ਛੇ ਸੌ ਰੁਪਏ।
ਬਾਈ ਜੀ, ਇਹ ਦੇਣੇ ਕਿੰਨਾ ਚਿਰ ਹੈ, ਇਹ ਤਾਂ ਦੱਸੋ, ਆਫਰ ਕਿੰਨੇ ਚਿਰ ਤੱਕ ਦੀ ਆ?
ਭਾਜੀ ਆਫਰ ਹੈਗੀ ਇਕੱਤੀ ਅਗਸਤ ਤੱਕ, ਵੱਡਾ ਬੈਨੀਫਿਟ। ਆ ਚੱਕੋ ਭਾਜੀ,
ਲਓ ਜੀ, ਇਕੱਤੀ ਅਗਸਤ ਤੱਕ, ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਪਰ ਐਤਵਾਰ ਮਤਲਬ ਸਵੇਰੇ ਤਾਂ ਬਹੁਤ ਵੱਡਾ ਧਮਾਕਾ ਹੋਣਾ, ਰੇਟ ਇਦਾਂ ਦੇ ਹੋਣੇ ਆ ਜੋ ਕੋਈ ਦੇ ਹੀ ਨਹੀਂ ਸਕਦਾ। ਤੇ ਇਕੱਤੀ ਅਗਸਤ ਤੱਕ ਹਰ ਰੋਜ਼ ਫਾਇਦੇ ਹੋ ਰਹੇ ਆ ਰੀਸੇਲਰਾਂ ਦੇ, ਦੁਕਾਨਦਾਰਾਂ ਦੇ, ਫੇਰੀ ਲੈ ਕੱਪੜਾ ਵੇਚਣਾ ਤੇ ਵਿਆਹ ਸ਼ਾਹੀ ਦਾਜ ਦਾ ਕੱਪੜਾ ਲੈਣ ਵਾਲਿਆਂ ਦੇ।
ਆ ਲੋ ਭਾਜੀ, ਸੂਟ ਨੇੜੇ ਕਰਕੇ ਦੇਖੋ, ਉਹ ਗਹਿਣੇ ਵਰਗਾ ਸੂਟ, ਹਾਰ ਪਾਉਣ ਦੀ ਲੋੜ ਨਹੀਂ, ਬ੍ਰਾਂਡਡ ਪੀਸ ਚੱਕੋ ਪੰਜ ਸੌ ਪੰਜਾਹ ਰੁਪਏ ਭਾਜੀ,
ਗਹਿਣੇ ਵਰਗਾ ਸੂਟ ਆ ਤੁਸੀਂ ਚੈੱਕ ਕਰ ਲਓ, ਗਹਿਣੇ ਵਰਗੇ ਸੂਟ, ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਆ।
ਪੰਜ ਸੌ ਪੰਜਾਹ ਰੁਪਏ
ਪੰਦਰਾਂ ਸੌ ਸਤਾਰਾਂ ਸੌ ਦਾ ਬਾਜ਼ਾਰ ਜੇ ਤੁਸੀਂ ਸਾਢੇ ਪੰਜ ਸੌ ਹੀ ਸੂਟ ਦੇ ਦਿੱਤਾ ਸਿਰਫ।
ਚੱਕੋ, ਪੰਜ ਸੌ ਪੰਜਾਹ ਰੁਪਏ। ਆ ਲੋ ਭਾਜੀ, ਇੱਕ ਤੋਂ ਇੱਕ ਡਿਜ਼ਾਈਨ, ਵਾਈਟ ਦੇ ਉੱਪਰ ਬਿਊਟੀ ਆ ਗਈ ਹੈ, ਵਾਈਟ ਦੇ ਉੱਪਰ ਆ ਚੀਜ਼ ਦੇਖੋ, ਧਮਾਕਾ ਦੇਣ ਜਾ ਰਿਹਾ ਭਾਜੀ, ਪੰਜ ਸੌ ਦੇ ਪੱਚੀ ਰੁਪਏ ਦਾ ਸੂਟ ਕਰਤਾ, ਨਾ ਬਾਰਾਂ ਸੌ ਨਾ ਪੰਦਰਾਂ ਸੌ।
ਹਾਂਜੀ, ਆਹ ਦੇਖੋ ਪੰਜ ਸੌ ਪੱਚੀ ਦੇ ਵਿੱਚ ਵਾਈਟ ਸੂਟ ਕਿਸੇ ਨੇ ਨਹੀਂ ਦੇਣੇ ਪੰਜ ਸੌ ਪੱਚੀ ਚ। ਪੰਦਰਾਂ ਸੌ, ਸਤਾਰਾਂ ਸੌ, ਅਠਾਰਾਂ ਸੌ ਵਾਲੇ ਸੂਟ ਪੰਜ ਸੌ ਪੱਚੀ ਚ ਵਾਈਟ ਰੰਗ ਦੇ ਸੂਟ।
ਆਹ ਦੇਖੋ ਭਾਜੀ ਪੀਸ, ਆਹ ਦੇਖੋ ਘੇਰਾ, ਆਹ ਸੂਟ ਡੰਮੀ ਦਾ ਲਾ ਕੇ ਪੰਦਰਾਂ ਸੌ ਦਾ, ਬਾਬੇ ਦੇ ਸਾਢੇ ਪੰਜ ਸੌ ਰੁਪਏ ਦਾ,
ਦੇਖੋ ਦੁਪੱਟਾ ਵੀ ਨਾਲ ਬੜਾ ਟੌਪ ਦਾ, ਪੰਜ ਸੌ ਪੰਜਾਹ ਦੇ ਵਿੱਚ।
ਸਾਢੇ ਪੰਜ ਸੌ ਰੁਪਏ ਸੂਟ ਭਾਜੀ ਦੇਖੋ,
ਇਹ ਡੰਮੀਆਂ ਤੇ ਲਾ ਕੇ ਦੋ ਦੋ ਹਜ਼ਾਰ ਦੇ ਸੂਟ ਆ, ਪਰ ਇੱਥੇ ਪੰਜ ਸੌ ਪੰਜਾਹ।
ਸਾਢੇ ਪੰਜ ਸੌ ਰੁਪਏ ਚ।
ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਆ, ਵੈਰਾਈਟੀਆਂ ਬਹੁਤ ਆ।
ਆਹ ਦੇਖੋ ਭਾਜੀ, ਬਲੈਕ ਬਿਊਟੀ ਆ ਗਈ ਸਪੈਸ਼ਲ, ਕੰਮ ਦੇਖੋ ਕੀਤਾ ਹੋਇਆ, ਪਿਓਰ ਕਲਕੱਤੇ ਦਾ ਸੂਟ, ਦੁਪੱਟੇ ਦੇ ਵਰਕ ਨਾਲ। ਆਹ ਘੇਰੇ ਦਾ ਲੈਸ ਦਿਖਾਓ ਤੇ ਕਢਾਈ ਦਿਖਾਓ। ਸੱਤ ਸੌ ਰੁਪਏ ਚ ਕੱਲਾ ਕਾਲਾ ਸੂਟ ਭਾਜੀ, ਨੇਰੀ ਲਿਆਤੀ ਹੈ।
ਲਓ ਆ ਕਿਸੇ ਨੇ ਨਹੀਂ ਦੇਣਾ, ਸੱਤ ਸੌ ਰੁਪਏ 'ਚ ਦੇ ਰਹੇ ਆ ਦੋ ਦੋ ਹਜ਼ਾਰ, ਅਠਾਰਾਂ ਅਠਾਰਾਂ ਸੌ ਵਾਲੇ ਸੂਟ। ਬਲੈਕ ਸੂਟ ਸੱਤ ਸੌ ਰੁਪਏ 'ਚ ਦੇਣਾ, ਡੰਮੀ ਤੇ ਲਾ ਕੇ ਦੋ ਦੋ ਹਜ਼ਾਰ ਵਾਲਾ ਰੇਟ ਇਹਦਾ।
ਆਹ ਲੋ ਭਾਜੀ, ਟੋਟਲ ਹੈਂਡ ਵਰਕ ਦੇ ਨਾਲ ਡਿਜੀਟਲ ਮੜਾਲ ਦੇ ਪਿਓਰ ਦੇ ਵਿਸਕੋਸ ਦੇ ਸੂਟ, ਠੀਕ ਹੈ। ਸੋਲਾਂ ਸੌ ਪਝੱਤਰ ਵਾਲਾ ਸੂਟ ਨੌ ਸੌ ਰੁਪਏ ਕਰਤਾ।
ਸੋ ਆਹ ਦੇਖੋ ਦੋ ਦੋ ਹਜ਼ਾਰ, ਬਾਈ ਬਾਈ ਸੌ ਵਾਲੇ ਸੂਟ ਵੀ ਨੌ ਸੌ ਰੁਪਏ 'ਚ ਕਰਤੇ ਬਾਬੇ ਦੀ ਹੱਟੀ ਨੇ। ਇਹਦੇ ਵਿੱਚ ਦੇਖੋ ਡਿਜ਼ਾਈਨਿੰਗ ਕਿੰਨੀ ਆ। ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ, ਦੇਣ ਲੈਣ ਕਰਨਾ, ਉਹਨਾਂ ਸਾਰਿਆਂ ਦੇ ਵੱਡੇ ਫਾਇਦੇ ਆ। ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਆ ਜਾਓ, ਹਰ ਕਿਸੇ ਦਾ ਵੱਡਾ ਫਾਇਦਾ। ਬਾਬੇ ਦੀ ਹੱਟੀ, ਬੱਸ ਅੱਡੇ ਦੇ ਸਾਹਮਣੇ, ਜਲੰਧਰ ਸ਼ਹਿਰ।
ਆ ਲੋ ਭਾਜੀ, ਪਿਓਰ ਖੀਨ ਖਾਬ ਕੋਟਨ ਦੇ ਉੱਪਰ ਕਲਕੱਤੇ ਦਾ ਆਰਟੀਕਲ। ਆ ਦੁਪੱਟਾ ਦੇਖੋ ਨਾਲ, ਆ ਬਾਈ ਬਾਈ ਸੌ ਦਾ ਸੂਟ ਸੇਲ ਚਲਾਤਾ, ਆਹ ਚੱਕੋ ਅੱਠ ਸੌ ਰੁਪਏ।
ਲਓ, ਬਾਈ ਸੌ ਵਾਲਾ ਸੂਟ ਵੀ ਅੱਠ ਸੌ ਰੁਪਏ ਚ। ਦੁਪੱਟੇ ਦੇਖੋ ਖੁੱਲੇ ਡੁੱਲੇ, ਡਿਜ਼ਾਈਨ ਟੌਪ ਦੇ, ਕਾਟਨ ਦੇ ਸੂਟ, ਹਰ ਤਰ੍ਹਾਂ ਦੇ ਕੱਪੜੇ ਦੇ ਉੱਤੇ ਵੱਡੀਆਂ ਆਫਰਾਂ ਦੇ ਰਹੇ ਆ ਵੀ।
ਭਾਜੀ। ਆਹ ਦੇਖੋ ਬ੍ਰਾਂਡ ਨੌ ਸੌ ਰੁਪਏ ਚ ਕਰਤਾ।
ਸੋ ਤੁਸੀਂ ਦੇਖੋ ਕਲਰ ਕਿੰਨੇ ਸੋਹਣੇ ਸੋਹਣੇ ਆ।
ਆਹ ਦੇਖੋ ਭਾਜੀ ਪੀਸ,
ਆਹ ਦੇਖੋ ਦੋ ਦੋ ਹਜ਼ਾਰ, ਬਾਈ ਬਾਈ ਸੌ ਵਾਲੇ ਨੌ ਨੌ ਸੌ ਚ ਚੀਜ਼ਾਂ ਦੇਖੋ।
ਆਹ ਨੌ ਸੌ ਨੌ ਸੌ ਰੁਪਏ ਕਰਤੇ ਸੂਟ,
ਆਹ ਦੇਖੋ ਗਹਿਣੇ ਵਰਗੇ ਸੂਟ ਬੋਲ ਬੋਲ ਦੇ ਬੱਚੇ ਦੋ ਹਜ਼ਾਰ ਬਾਈ ਸੌ ਵਾਲਾ ਨੌ ਸੌ ਰੁਪਏ ਚ ਕਰਤਾ, ਸਿਰਫ ਨੌ ਸੌ ਰੁਪਏ ਚ।
ਨੌ ਸੌ ਰੁਪਏ ਭਾਜੀ, ਨੌ ਸੌ ਰੁਪਏ, ਨੌ ਸੌ ਰੁਪਏ ਧਮਾਕਾ ਦੇਤਾ ਭਾਜੀ ਬਾਬੇ ਦੀ ਹੱਟੀ ਤੇ, ਖਲਾਰਾ ਪਾਤਾ ਸੂਟਾਂ ਦਾ। ਜਲਦੀ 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 ਆ ਜਾਓ ਭਾਜੀ, ਹਰ ਰੰਗ ਮਿਲੇਗਾ ਬਾਬੇ ਦੀ ਹੱਟੀ ਤੇ, ਤੇ ਸਭ ਤੋਂ ਸਸਤਾ ਮਿਲੇਗਾ ਬਾਬੇ ਦੀ ਹੱਟੀ ਤੇ। ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਤੁਸੀਂ ਲੈਣਾ ਦਾਜਵਰੀ ਲਈ ਕੱਪੜਾ, ਐਦਾਂ ਦੇ ਸੂਟ ਜਿਹੜੇ ਬਾਈ ਬਾਈ ਸੌ ਰੁਪਏ ਮਿਲ ਰਹੇ ਬਾਬੇ ਦੀ ਹੱਟੀ ਤੇ, ਤੁਹਾਨੂੰ ਮਿਲਣੇ ਆ ਸਿਰਫ ਅੱਠ ਅੱਠ ਸੌ ਰੁਪਏ। ਜਿਹੜੇ ਬਾਜ਼ਾਰਾਂ 'ਚ ਬਾਈ ਬਾਈ ਸੌ ਮਿਲਦੇ ਆ, ਬਾਬੇ ਦੀ ਹੱਟੀ ਤੇ ਮਿਲਣਗੇ ਅੱਠ ਅੱਠ ਸੌ ਰੁਪਏ।
ਸੋ ਇਹਦੇ ਵਿੱਚ ਵੀ ਰੰਗ ਡਿਜ਼ਾਈਨ ਕਾਫੀ ਹੈਗੇ ਆ। ਅੱਠ ਅੱਠ ਸੌ ਦੇ ਵਿੱਚ ਤੁਹਾਨੂੰ ਦੇ ਦੇਣਾ ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ, ਤਿੰਨ ਤਿੰਨ ਗੁਣਾ ਰੇਟ ਘੱਟ ਕਰਦੇ ਆ।
ਆਹ ਦੇਖੋ ਭਾਜੀ ਪੀਸ ਲੁੱਕ ਦੇਖੋ, ਜਿਹੜੇ ਬਾਜ਼ਾਰਾਂ 'ਚ ਪੱਚੀ ਪੱਚੀ ਸੌ ਰੁਪਏ ਵਾਲਾ, ਬਾਬੇ ਨੇ ਤੇਰਾਂ ਸੌ ਰੁਪਏ ਦਾ ਸੂਟ ਕਰਤਾ, ਤੇਰਾਂ ਸੌ ਰੁਪਏ ਦਾ।
ਆ ਤੁਸੀਂ ਹੁਣ ਦੇਖੋ ਫਿਨਿਸ਼ਿੰਗ ਦੇਖੋ, ਇਹਦਾ ਡਿਜ਼ਾਈਨ ਚੈੱਕ ਕਰ ਲਓ, ਸਿਰਫ ਤੇਰਾਂ ਸੌ ਰੁਪਏ ਦੇ ਵਿੱਚ। ਕੋਈ ਬਾਈ ਸੌ ਨਹੀਂ, ਕੋਈ ਪੱਚੀ ਸੌ ਨਹੀਂ, ਲੁੱਟ ਕਰਤੀ ਜਮਾ ਹੀ ਖਤਮ, ਤੇਰਾਂ ਸੌ ਰੁਪਏ ਚ ਲੈ ਜਾਓ।
ਭਾਜੀ। ਪੂਰੇ ਬਾਜ਼ਾਰ ਦੀ ਲੁੱਟ ਖਤਮ ਕਰਾਤੀ ਆਪਾਂ ਪੂਰੇ ਬਾਜ਼ਾਰ ਦੀ। ਐਦਾਂ ਦੇ ਹੈਵੀ ਪੀਸ ਜਿਹੜੇ ਬਾਜ਼ਾਰਾਂ 'ਚ ਦੋ ਦੋ ਹਜ਼ਾਰ ਬਾਈ ਬਾਈ ਸੌ ਵੱਲੋਂ ਤੇਰਾਂ ਸੌ ਰੁਪਏ 'ਚ ਕਰਤਾ ਸੂਟ। ਆਹ ਚੱਕੋ, ਆਹ ਲੋ ਰੰਗ ਦੇ ਨਾਲ ਲੋ, ਆਹ ਦੇਖੋ ਕਲਰ ਇੱਕ ਤੋਂ ਇੱਕ ਆ ਗਏ ਜੇ, ਤੇਰਾਂ ਸੌ 'ਚ ਧਮਾਕੇ ਪਾਤੇ ਨੇ।
ਆਹ ਦੇਖੋ ਡਾਇਮੰਡ ਵਰਗੇ ਚਮ ਚਮ ਕਰਦੇ ਸੂਟ ਲੈ ਜਾਓ ਤੇਰਾਂ ਤੇਰਾਂ ਸੌ ਚ, ਡਾਇਮੰਡ ਦੇ ਨਾਲ ਓਵਰਲੋਡਡ ਪੀਸ ਆ, ਓਵਰਲੋਡਡ ਪੀਸ ਡਾਇਮੰਡ ਦਾ ਪੱਚੀ ਸੌ ਵਾਲਾ ਤੇਰਾਂ ਸੌ ਰੁਪਏ ਚ ਕਰਤਾ।
ਆਹ ਚੱਕੋ ਤੇਰਾਂ ਸੌ ਰੁਪਏ, ਤੇਰਾਂ ਸੌ ਰੁਪਏ ਧਮਾਕਾ ਪਾਤਾ ਭਾਜੀ। ਆ ਜਾਓ ਬਾਬੇ ਦੀ ਹੱਟੀ ਦੇ ਵੱਡੇ ਫੇਰੇ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ ਜਲੰਧਰ ਬੱਸ ਅੱਡੇ ਦੇ ਸਾਹਮਣੇ ਤੁਹਾਡੀ ਆਪਣੀ ਹੱਟੀ। ਰੇਟਾਂ ਦੀ ਪੂਰੇ ਪੰਜਾਬ ਚੋਂ ਕਰਾਉਂਦੇ ਹਾਂ ਲੁੱਟ ਖਤਮ, ਰੇਟ ਦੇ ਰਹੇ ਆ ਫ੍ਰੀ ਦੇ ਪਾ। ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸਟਾਰਟ, ਆਉਣਾ ਪੈਣਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ। ਹਰ ਤਰ੍ਹਾਂ ਦੀ ਕੱਪੜੇ ਦੇ ਕੰਮ 'ਚ ਅਸੀਂ ਤੁਹਾਡੀ ਸਪੋਰਟ ਕਰਨ ਨੂੰ ਤਿਆਰ ਆ। ਤੇ ਤੁਸੀਂ ਅਗਰ ਲੈਣਾ ਚਾਹੁੰਦੇ ਹੋ ਵਿਆਹ ਸ਼ਾਦੀ ਲਈ ਵਧੀਆ ਕੱਪੜਾ, ਤੇ ਚਾਰ ਚਾਰ ਹਜ਼ਾਰ ਦੇ ਸੂਟ ਲੱਗੇ ਪਏ ਪੰਦਰਾਂ ਸੌ ਰੁਪਏ, ਸੌ ਰੁਪਏ ਦਾ ਸੂਟ ਸਟਾਰਟ ਹੈ। ਜਲਦੀ ਆਓ ਬਾਬੇ ਦੀ ਹੱਟੀ ਤੇ, ਮਿਲਦੇ ਆ ਅਗਲੀ ਵੀਡੀਓ 'ਚ। ਅੱਜ ਦੀ ਵੀਡੀਓ ਦੱਬ ਕੇ ਸ਼ੇਅਰ, ਸ਼ੇਅਰ ਟੂ ਗਰੁੱਪ ਕਰ ਦੇਣਾ। ਸਤਿ ਸ੍ਰੀ ਅਕਾਲ ਜੀ।
ਸੋ ਅੱਜ ਸ਼ਨੀਵਾਰ ਤੇ ਕੱਲ ਐਤਵਾਰ ਦਾ ਬਹੁਤ ਵੱਡੇ ਫਾਇਦੇ ਹੋਣੇ ਆ, ਪਰ ਇਸ ਦੇ ਨਾਲ ਨਾਲ ਇਕੱਤੀ ਅਗਸਤ ਤੱਕ ਹਰ ਰੋਜ਼ ਤੁਹਾਨੂੰ ਫ੍ਰੀ ਦੇ ਬਾਅਦ ਕੱਪੜਾ ਦਵਾਂਗੇ।